ਬਾਈ ਸ਼ੁਰੂਆਤ ਕੀਤੀ ਸੀ, ਥੋੜੇ ਬੰਦੇ ਸੀ ਉਸ ਦਿਨ, ਸਵਾਲ ਵੀ ਮੈਂ ਪੁੱਛਿਆ ਸੀ ਵੀ ਇੰਨੇ ਘੱਟ ਬੰਦੇ ਕਿਉਂ ਆ? ਅੱਜ ਬਹੁਤ ਪਹੁੰਚ ਗਏ। ਘੱਟ ਪਹੁੰਚਣ ਤੇ ਵੀ ਖਤਰਾ ਮਹਿਸੂਸ ਹੁੰਦਾ, ਜ਼ਿਆਦਾ ਪਹੁੰਚ ਜਾਂਦੇ ਫਿਰ ਕਈ ਵਾਰੀ ਖਿਆਲ ਨਹੀਂ ਰਲਦੇ, ਫਿਰ ਵੀ ਪੰਗਾ ਪੈ ਜਾਂਦਾ। ਹੁਣ ਇਹ ਵੱਧ ਪਹੁੰਚ ਕੇ ਕਿੱਦਾਂ ਸੰਭਾਲੂਗੇ?
ਜੀਰਾ ਫੈਕਟਰੀ 'ਚ ਹੋਇਆ ਉਹ ਵੀ ਸਾਫ਼ ਹੈ, ਜੋ ਹਮੀਰਾ ਪਿੰਡ 'ਚ ਹੋ ਰਿਹਾ ਉਹ ਵੀ ਕਲੀਅਰ ਹੈ, ਜੋ ਬਰਨਾਲੇ ਹੋ ਰਿਹਾ ਉਹ ਵੀ ਕਲੀਅਰ ਹੈ, ਤੇ ਜੋ ਬੁੱਢੇ ਨਾਲੇ 'ਚ ਹੋ ਰਿਹਾ ਉਹ ਵੀ ਕਲੀਅਰ ਹੈ, ਸਾਫ਼ ਨਜ਼ਰ ਆ ਰਿਹਾ ਹੈ। ਤਾਂ ਫਿਰ ਇਹ ਕੌਣ ਕਰ ਗਿਆ ਗੰਦਾ? ਰੱਬ ਕਰ ਗਿਆ। ਇਹ ਉਹੀ satluj ਸੀ ਜਿਹਦੇ 'ਚੋਂ ਅੰਮ੍ਰਿਤ ਛਕਾਇਆ ਗਿਆ ਸੀ। ਅੱਜ ਉਹ satluj ਦਾ ਕੋਈ ਗਲਾਸ ਭਰ ਕੇ ਪਾਣੀ ਪੀਊਗਾ?
ਕਿਹਦੇ ਖਿਲਾਫ ਇਕੱਠੇ ਹੋ? ਉਹ ਕਹਿੰਦੇ ਅਸੀਂ ਤਾਂ ਆਪ ਨੀਂਹ ਪੱਥਰ ਭੰਨਤਾ, ਲਿਆਂਦਾ ਹਾਈਡਰਾ, ਤੋੜਦਾ ਸਾਰਾ, ਕਹਿੰਦੇ ਅਫਸਰ ਨਹੀਂ ਸੁਣਦੇ, ਅਸੀਂ ਕੀ ਕਰੀਏ?
ਅਫਸਰਾਂ ਨੂੰ ਸਸਪੈਂਡ ਕਿਹਨੇ ਕਰਨਾ ਹੈ?
ਕਹਿੰਦੇ ਅਫਸਰਸ਼ਾਹੀ ਹਾਵੀ ਆ।
ਨਹੀਂ ਨਹੀਂ, ਸਰਕਾਰ ਨੇ ਸਸਪੈਂਡ ਨਹੀਂ ਕਰਨਾ। ਫਿਰ ਐਂ ਕਰੋ, ਅਸਤੀਫਾ ਦੇ ਦੇ, ਸਰਕਾਰ ਕਿਸੇ ਹੋਰ ਨੂੰ ਬਣਾ ਲੈਣ ਦਿਓ, ਅਸੀਂ ਕਰਕੇ ਵਿਖਾਉਣੇ ਆ ਕੰਮ। ਜਿਹੜੇ ਗਲਤ ਰਿਪੋਰਟਾਂ ਭੇਜਦੇ ਇਹਨਾਂ ਨੂੰ ਸਸਪੈਂਡ ਕਰ ਦਿਓ। ਅੱਜ ਸਕੂਲਾਂ 'ਚ ਵਾਲੀਬਾਲ ਦੀ ਗੇਮ ਬੰਦ ਹੋ ਗਈ ਹੈ, ਹਾਈਟ ਹੀ ਹੈ ਨਹੀਂ। ਅੱਗੇ ਬੰਬੇ ਸੀ ਮੈਂ, ਲੰਬਾ ਚੌੜਾ ਬੰਦਾ ਨਜ਼ਰ ਆਉਂਦਾ ਹੀ, ਆਂਦੇ ਸੀਗੇ Punjab ਦਾ ਹੋਊਗਾ। ਹੁਣ ਸਾਡੇ ਹੀਰੋ ਵੀ ਪੰਜ ਫੁੱਟ ਸੱਤ ਇੰਚ ਦੇ ਨੇ। ਉਹਨਾਂ ਨੂੰ ਫੜੋ, ਉਹਨਾਂ ਦੇ ਲਾਇਸੈਂਸ ਰੱਦ ਕਰੋ, ਜੁਰਮਾਨਾ ਲਾਓ। ਜੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਲਾ ਸਕਦਾ ਹੈ ਜੁਰਮਾਨਾ, ਤਾਂ ਸਾਡੀ ਸਟੇਟ ਗਵਰਨਮੈਂਟ ਨੂੰ ਕੀ ਹੋਇਆ? ਸਾਡੇ ਪੋਲਿਊਸ਼ਨ ਬੋਰਡ ਨੂੰ ਕੀ ਹੋਇਆ? ਜੇ ਤਾਮਿਲਨਾਡੂ ਡਰਾਈ ਡਾਈਂਗ ਲੈ ਆ ਸਕਦਾ ਕਿ Punjab ਨਹੀਂ ਲਿਆ ਸਕਦਾ? ਹੁਣ ਅਸੀਂ ਕਿਹਾ ਕਿ ਕਾਲਾਂ ਫੋਟੋਆਂ ਬਹੁਤ ਹੋ ਗਈਆਂ, ਹੁਣ ਅਸੀਂ ਇੱਕ ਡੈਡਲਾਈਨ ਦੇਵਾਂਗੇ, ਜੇ ਇਹਨਾਂ ਨੇ ਕੁਝ ਨਹੀਂ ਕੀਤਾ ਤਾਂ ਅਸੀਂ ਕਰਾਂਗੇ। ਪੰਦਰਾਂ ਸਤੰਬਰ ਤੱਕ ਅਗਰ ਇਹਨਾਂ ਨੇ ਕੁਝ ਨਹੀਂ ਕੀਤਾ ਤਾਂ ਫਿਰ ਇਹ ਲੋਕ ਕਰਨਗੇ। ਕੀ ਕਰਾਂਗੇ ਤੇ ਕਿਵੇਂ ਕਰਾਂਗੇ ਤੇ ਕਿੱਥੇ ਕਰਾਂਗੇ, ਕਰਕੇ ਦੱਸਾਂਗੇ।
ਲੋਕ ਤਾਂ ਕਰਨਗੇ, ਲੀਡਰ ਖੜਨਗੇ। ਬਹੁਤ ਵਾਰੀ ਇਦਾਂ ਹੁੰਦਾ ਵੀ ਲੀਡਰ ਕਹਿ ਦਿੰਦੇ ਆ, ਲੋਕ ਜਜ਼ਬਾਤੀ ਹੋ ਕੇ ਤੁਰ ਪੈਂਦੇ, ਬਾਅਦ ਚ ਕਹਿੰਦੇ ਸਾਡੇ ਨਹੀਂ।
ਕਿਹੜੇ ਲੀਡਰ? ਮੈਨੂੰ ਇਹ ਦੱਸੋ, ਜੇ ਨਾ ਕਰੀਏ ਲੋਕ ਮਰਦੇ ਰਹਿਣ, ਲੋਕਾਂ ਨੂੰ ਕੈਂਸਰ ਹੁੰਦਾ ਰਵੇ, ਕਾਲਾ ਪੀਲੀਆ ਹੁੰਦਾ ਰਵੇ, ਦਰਿਆ ਗੰਦਾ, ਵਲੀਪੁਰ ਜਾ ਕੇ ਖੜੋ, ਅੱਧਾ ਪਾਣੀ ਜਿਹੜਾ ਇੰਨਾ ਕਾਲਾ ਪਾਣੀ ਪਾਉਂਦੇ ਅੱਗੇ ਮੱਛੀ ਨਹੀਂ ਜਾਂਦੀ। ਕੀ ਇਹ ਕਰਨ ਦਈਏ? ਤਿੰਨ ਮੈਂਬਰ ਰਾਜ ਸਭਾ ਦੇ ਬੁੱਢੇ ਨਾਲੇ ਬਾਰੇ ਬੋਲੇ ਪਿਛਲੇ ਸੈਸ਼ਨ 'ਚ, ਸੀਚੇਵਾਲ ਜੀ ਨਹੀਂ ਬੋਲੇ। ਦੱਸੋ ਕੀ ਰੀਜ਼ਨ ਹੈ ਇਹਦੇ ਬਾਰੇ? ਬੁੱਢਾ ਨਾਲਾ ਸਾਫ਼ ਹੋ ਗਿਆ ਤਾਂ ਨਹੀਂ ਬੋਲੇ, ਜਾਂ ਕਲੀਨ ਹੋ ਗਿਆ ਤਾਂ ਨਹੀਂ ਬੋਲੇ?
ਉਹ ਉਦੋਂ ਬੋਲਣਗੇ ਜਦੋਂ ਪਾਣੀ ਭਰ ਕੇ ਪੀਣ ਜੋਗਾ ਹੋ ਜਾਊਗਾ।
ਲੁਧਿਆਣੇ ਦੇ ਵਿੱਚ ਵੱਡਾ ਇਕੱਠ ਹੋਇਆ, ਕਾਲੇ ਪਾਣੀਆਂ ਦਾ ਮੋਰਚਾ ਲੱਗਿਆ। ਜਿੱਥੇ ਸ਼ੁਰੂਆਤ ਹੋਈ ਸੀ ਥੋੜੇ ਬੰਦੇ ਸੀ, ਪਰ ਅੱਜ ਬਹੁਤ ਜ਼ਿਆਦਾ ਸਿਰ ਜੁੜੇ ਆ। ਬਾਈ, ਸ਼ੁਰੂਆਤ ਕੀਤੀ ਸੀ, ਥੋੜੇ ਬੰਦੇ ਸੀ ਉਸ ਦਿਨ, ਸਵਾਲ ਵੀ ਮੈਂ ਪੁੱਛਿਆ ਸੀ ਵੀ ਇੰਨੇ ਘੱਟ ਬੰਦੇ ਕਿਉਂ ਆ? ਅੱਜ ਬਹੁਤ ਪਹੁੰਚ ਗਏ। ਘੱਟ ਪਹੁੰਚਣ ਤੇ ਵੀ ਖਤਰਾ ਮਹਿਸੂਸ ਹੁੰਦਾ, ਜ਼ਿਆਦਾ ਪਹੁੰਚ ਜਾਂਦੇ ਫਿਰ ਕਈ ਵਾਰੀ ਖਿਆਲ ਨਹੀਂ ਰਲਦੇ, ਫਿਰ ਵੀ ਪੰਗਾ ਪੈ ਜਾਂਦਾ। ਹੁਣ ਇਹ ਵੱਧ ਪਹੁੰਚ ਗਏ, ਕਿੱਦਾਂ ਸੰਭਾਲੋਗੇ?
ਮੈਨੂੰ ਇਹ ਦੱਸੋ, ਚਾਹੇ ਖਿਆਲ ਮਿਲਣ ਜਾਂ ਨਾ ਮਿਲਣ, ਕਾਲਾ ਪਾਣੀ ਦੇ ਹੱਕ 'ਚ ਕੋਈ ਹੈਗਾ ਕਿ ਮੌਤ ਵੰਡੀ ਜਾਵੇ? ਕੋਈ ਵੀ ਹੱਕ 'ਚ ਹੈ ਨਹੀਂਗਾ। ਇਸੇ ਲਈ ਸਾਰੇ ਆਏ ਨੇ। ਬੜਿਆਂ ਦੇ ਖਿਆਲ ਨਹੀਂ ਮਿਲਣਗੇ ਹੋਰ ਗੱਲਾਂ 'ਚ, ਪਰ ਇਹ ਪਾਣੀ ਗੰਦਾ ਬੰਦ ਹੋਣਾ ਚਾਹੀਦਾ। ਐਂ ਕਾਲੇ ਕਾਨੂੰਨਾਂ ਵੇਲੇ ਜਦੋਂ ਆਪਾਂ ਸਿੰਘੂ ਬਾਰਡਰ ਤੇ ਬੈਠੇ, ਟਿੱਕਰੀ ਬੈਠੇ, ਕੀ ਸੀਗਾ? ਬੜਿਆਂ ਦੇ ਖਿਆਲ ਨਹੀਂ ਮਿਲਦੇ ਸੀ, ਪਰ ਇਕੱਠੇ ਸੀ ਨਾ। ਐਸ ਪਾਣੀ ਨੂੰ ਬੰਦ ਕਰਾਉਣ ਲਈ ਵੀ ਸਾਰੇ ਇਕੱਠੇ ਨੇ।
ਕਿਹਦੇ ਖਿਲਾਫ ਇਕੱਠੇ ਹੋ? ਉਹ ਕਹਿੰਦੇ ਅਸੀਂ ਤਾਂ ਆਪ ਨੀਂਹ ਪੱਥਰ ਭੰਨਤਾ, ਲਿਆਂਦਾ ਹਾਈਡਰਾ, ਤੋੜਦਾ ਸਾਰਾ। ਕਹਿੰਦੇ ਅਫਸਰ ਨਹੀਂ ਸੁਣਦੇ, ਅਸੀਂ ਕੀ ਕਰੀਏ?
ਅਫਸਰਾਂ ਨੂੰ ਸਸਪੈਂਡ ਕਿਹਨੇ ਕਰਨਾ ਹੈ?
ਕਹਿੰਦੇ ਅਫਸਰਸ਼ਾਹੀ ਹਾਵੀ ਆ।
ਨਹੀਂ ਨਹੀਂ, ਸਰਕਾਰ ਨੇ ਸਸਪੈਂਡ ਨਹੀਂ ਕਰਨਾ। ਫਿਰ ਐਂ ਕਰੋ, ਅਸਤੀਫਾ ਦੇ ਦੇ, ਸਰਕਾਰ ਕਿਸੇ ਹੋਰ ਨੂੰ ਬਣਾ ਲੈਣ ਦਿਓ, ਅਸੀਂ ਕਰਕੇ ਵਿਖਾਉਣੇ ਆ ਕੰਮ।
ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਤੱਕ ਗਲਤ ਰਿਪੋਰਟਾਂ ਭੇਜ ਦਿੰਦੇ ਆ ਇਹ।
ਹੈਂ?
ਕਹਿੰਦੇ ਗਲਤ ਰਿਪੋਰਟਾਂ ਭੇਜ ਦਿੰਦੇ ਜੀ ਮੁੱਖ ਮੰਤਰੀ ਸਾਹਿਬ ਤੱਕ।
ਤੇ ਫਿਰ ਮੁੱਖ ਮੰਤਰੀ ਆਪ ਖੜਦੇ ਰਹੇ ਨੇ ਇਹਨਾਂ ਥਾਵਾਂ ਤੇ ਆ ਕੇ, ਉਹਨਾਂ ਨੇ ਵੇਖਿਆ ਉਦੋਂ ਜੋ ਕੁਝ ਕਹਿੰਦੇ ਸੀ ਉਹ ਕਰ ਦਿਓ। ਜਿਹੜੇ ਗਲਤ ਰਿਪੋਰਟਾਂ ਭੇਜਦੇ ਇਹਨਾਂ ਨੂੰ ਸਸਪੈਂਡ ਕਰ ਦਿਓ, ਡਿਸਮਿਸ ਕਰੋ ਬਲਕਿ, ਤੇ ਨਵੀਂ ਕਮੇਟੀ ਬਣਾ ਦਿਓ। ਉਸ ਕਮੇਟੀ ਦੀਆਂ ਰეკਮੈਂਡੇਸ਼ਨ ਕਹਿ ਦਿਓ ਮੰਨੀਆਂ ਜਾਣਗੀਆਂ, ਅਸੀਂ ਮੰਨ ਜਾਂਗੇ। ਕਿਉਂਕਿ ਜੋ ਗੰਦ ਪੈ ਰਿਹਾ, ਜੋ ਕਾਲਾ ਪਾਣੀ ਹੋ ਰਿਹਾ, ਉਹ ਸ਼ਰੇਆਮ ਹੋ ਰਿਹਾ, ਲੁਕਿਆ ਛਿਪਿਆ ਤਾਂ ਨਹੀਂ। ਜੋ ਹੰਸਲਾ ਨਦੀ ਗੰਦੀ ਹੋ ਕੇ ਨਾਲਾ ਬਣਾਦਾ ਫਤਿਹਗੜ੍ਹ ਸਾਹਿਬ, ਉਹ ਵੀ ਸਾਫ਼ ਹੈ। ਜੋ ਜੀਰਾ ਫੈਕਟਰੀ 'ਚ ਹੋਇਆ ਉਹ ਵੀ ਸਾਫ਼ ਹੈ। ਜੋ ਹਮੀਰਾ ਪਿੰਡ 'ਚ ਹੋ ਰਿਹਾ ਉਹ ਵੀ ਕਲੀਅਰ ਹੈ। ਜੋ ਬਰਨਾਲੇ ਹੋ ਰਿਹਾ ਉਹ ਵੀ ਕਲੀਅਰ ਹੈ। ਤੇ ਜੋ ਬੁੱਢੇ ਨਾਲੇ 'ਚ ਹੋ ਰਿਹਾ ਉਹ ਵੀ ਕਲੀਅਰ ਹੈ, ਸਾਫ਼ ਨਜ਼ਰ ਆ ਰਿਹਾ ਹੈ। ਤਾਂ ਫਿਰ ਇਹ ਕੌਣ ਕਰ ਗਿਆ ਗੰਦਾ? ਰੱਬ ਕਰ ਗਿਆ? ਫੈਕਟਰੀਆਂ ਨੇ ਕੀਤਾ ਹੈ। ਉਹਨਾਂ ਨੂੰ ਫੜੋ, ਉਹਨਾਂ ਦੇ ਲਾਇਸੈਂਸ ਰੱਦ ਕਰੋ, ਜੁਰਮਾਨਾ ਲਾਓ। ਜੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਲਾ ਸਕਦਾ ਹੈ ਜੁਰਮਾਨਾ, ਤਾਂ ਸਾਡੀ ਸਟੇਟ ਗਵਰਨਮੈਂਟ ਨੂੰ ਕੀ ਹੋਇਆ ਹੈ? ਸਾਡੇ ਪੋਲਿਊਸ਼ਨ ਬੋਰਡ ਨੂੰ ਕੀ ਹੋਇਆ ਹੈ? ਕੀ ਹੋਇਆ ਉਹਨਾਂ ਨੂੰ? ਆਹ ਦੱਸਿਓ ਜੇ ਮੈਂ ਇੱਥੇ ਖੜਾ ਖੜੇ ਹੋ ਗਏ।
ਉਹ ਕਹਿੰਦੇ ਉਹ ਕਹਿੰਦੇ ਮੂੰਹ ਚੜਾਉਂਦਾ ਸੀ ਪੱਥਰ ਮੇਰਾ, ਵੀ ਐਦਾਂ ਦੀਆਂ ਗੱਲਾਂ ਕਰਦੇ। ਤੁਹਾਨੂੰ ਆਪਣਾ ਬਣਾ ਨਹੀਂ ਲੱਗਦਾ ਹੁਣ ਬੰਦਾ ਵੀ ਯਾਰ ਇਹ ਬੰਦਾ ਤਾਂ ਵਾਕਈ ਸਾਡੇ ਵਾਂਗ ਹੀ ਸੋਚਦਾ, ਸੋਚ ਇੱਕ ਹੋ ਗਈ, ਹੁਣ ਇਕੱਠੇ ਹੀ ਆ।
ਅੱਛੀ ਗੱਲ ਹੈ, ਪੋਲਿਊਸ਼ਨ ਦੀ ਗੱਲ ਕਰ ਰਹੇ ਹੋ, ਪਰ ਮੈਂ ਆਣਾ ਅਗਲੀ ਗੱਲ ਵੀ ਕਰੋ, ਡਾਇਵਰਟ ਨਾ ਕਰੋ ਮਸਲੇ ਨੂੰ, ਕਲੀਅਰ ਕਰੋ ਗੱਲ ਕਿ ਜੋ ਪੋਲਿਊਸ਼ਨ ਪਾਇਆ ਜਾ ਰਿਹਾ, ਜਿਹੜੀ ਡਾਈਂਗ ਫੈਕਟਰੀਆਂ ਉਹ ਬੰਦ ਹੋਣੀਆਂ ਚਾਹੀਦੀਆਂ। ਉਹ ਜੋ ਲਿਕੁਇਡ ਡਿਸਚਾਰਜ ਕਰ ਰਹੀਆਂ ਨੇ, ਉਹ ਕੈਮੀਕਲ ਸਾਫ਼ ਹੀ ਨਹੀਂ ਹੁੰਦਾ, ਕਿਸੇ ਸੀਟੀਪੀ 'ਚ ਨਹੀਂ ਹੁੰਦਾ, ਉਹਨੂੰ ਬੰਦ ਕੀਤਾ ਜਾਵੇ। ਕਹੋ, ਕਿਉਂ ਨਹੀਂ ਕਹਿੰਦੇ ਉਹ ਬੰਦ ਹੋਣੀਆਂ ਚਾਹੀਦੀਆਂ? ਜੇ ਤਾਮਿਲਨਾਡੂ ਡਰਾਈ ਡਾਈਂਗ ਲੈ ਆ ਸਕਦਾ, ਕਿ Punjab ਨਹੀਂ ਲਿਆ ਸਕਦਾ?
ਕਿਉਂ ਨਹੀਂ ਲਿਆ? ਜੇ ਥੇਮਸ ਦਰਿਆ ਕਲੀਨ ਹੋ ਸਕਦਾ ਲੰਡਨ 'ਚ, ਪੈਰਿਸ ਵਾਲਾ ਕਲੀਨ ਹੋ ਸਕਦਾ, ਕਿ ਸਾਡਾ ਇਹ Budda Driyan ਦੁਬਾਰਾ ਨਹੀਂ ਬਣ ਸਕਦਾ ਜਿਹਦਾ ਨਾਂ ਬਾਬੇ ਨਾਨਕ ਨੇ ਰੱਖਿਆ ਸੀ? ਨਹੀਂ ਬਣ ਸਕਦਾ? ਬਣ ਸਕਦਾ। ਕਹੋ, ਆਓ ਲੋਕਾਂ ਦੇ ਸਾਹਮਣੇ ਦਿਓ ਅਸਤੀਫਾ, ਅਸੀਂ ਤੁਹਾਨੂੰ ਨਾਲ ਬਹਾਵਾਂਗੇ, ਅੱਗੇ ਲਾਵਾਂਗੇ। ਬਲਕਿ
ਹੁਣ ਤੱਕ ਲੋਕ ਕਹਿੰਦੇ ਹੀ ਆਏ ਆ ਵੀ ਬੰਦ ਕਰੋ, ਹੁਣ ਤੁਹਾਨੂੰ ਕੀ ਨਵਾਂ ਲੱਗਦਾ ਵੀ ਹੁਣ ਹੁਣ ਹੋ ਜਾਊਗਾ?
ਪਤਾ ਕੀ ਹੈ, ਅਸੀਂ ਬੜੇ ਵਾਰੀ ਗਏ ਆ ਉੱਥੇ, ਵਲੀਪੁਰ ਵੀ, ਹਰ ਥਾਂ ਤੇ ਗਏ ਆ, ਸਾਰੇ ਪਿੰਡਾਂ 'ਚ ਗਏ ਜੋ ਸਫ਼ਰ ਕਰ ਰਹੇ ਆ। ਹੁਣ ਅਸੀਂ ਕਿਹਾ ਕਿ ਕਾਲਾਂ ਫੋਟੋਆਂ ਬਹੁਤ ਹੋ ਗਈਆਂ, ਹੁਣ ਅਸੀਂ ਇੱਕ ਡੈਡਲਾਈਨ ਦੇਵਾਂਗੇ, ਜੇ ਇਹਨਾਂ ਨੇ ਕੁਝ ਨਹੀਂ ਕੀਤਾ ਤਾਂ ਅਸੀਂ ਕਰਾਂਗੇ। ਉਹ ਅਸੀਂ ਕਰਨ ਜਾ ਰਹੇ ਹਾਂ ਅੱਜ ਸੰਕੇਤਕ ਆਹ ਪੰਦਰਾਂ ਸਤੰਬਰ ਤੱਕ ਅਗਰ ਇਹਨਾਂ ਨੇ ਕੁਝ ਨਹੀਂ ਕੀਤਾ ਤਾਂ ਫਿਰ ਇਹ ਲੋਕ ਕਰਨਗੇ। ਕੀ ਕਰਾਂਗੇ ਤੇ ਕਿਵੇਂ ਕਰਾਂਗੇ ਤੇ ਕਿੱਥੇ ਕਰਾਂਗੇ ਕਰਕੇ ਦੱਸਾਂਗੇ।
ਲੋਕ ਤਾਂ ਕਰਨਗੇ, ਲੀਡਰ ਖੜਨਗੇ। ਬਹੁਤ ਵਾਰੀ ਇਦਾਂ ਹੁੰਦਾ ਵੀ ਲੀਡਰ ਕਹਿ ਦਿੰਦੇ ਆ, ਲੋਕ ਜਜ਼ਬਾਤੀ ਹੋ ਕੇ ਤੁਰ ਪੈਂਦੇ, ਬਾਅਦ ਚ ਕਹਿੰਦੇ ਸਾਡੇ ਨਹੀਂ।
ਕਿਹੜੇ ਲੀਡਰ? ਕਿਹੜੇ ਲੀਡਰ? ਅਸੀਂ ਨਹੀਂ, ਉਹ ਠੀਕ ਹੈ, ਉਹ ਅਸੀਂ ਕਹਿ ਰਹੇ ਹਾਂ, ਅਸੀਂ ਕਾਲ ਦੇ ਰਹੇ ਹਾਂ,
ਜਿਹੜੇ ਸਟੇਜਾਂ ਤੋਂ ਬੋਲਦੇ ਆ। ਜ਼ਿੰਮੇਵਾਰੀ ਲਓਗੇ?
ਜ਼ਿੰਮੇਦਾਰਾਂ ਨਾਲ ਹੀ ਸੱਦ ਰਹੇ ਹਾਂ ਸਾਰਿਆਂ ਨੂੰ। ਅਸੀਂ ਜ਼ਿੰਮੇਵਾਰੀ ਨਾਲ ਹੀ ਸੱਦ ਕੇ ਅੱਜ ਕਹਿ ਰਹੇ ਹਾਂ ਗੌਰਮੈਂਟਾਂ ਨੂੰ ਕਿ ਭਾਈ ਅਸੀਂ ਇਹ ਬੀੜਾ ਚੱਕਿਆ, ਕਾਲੇ ਪਾਣੀ ਦੀ ਟੀਮ ਹੈ ਜਿਹੜੀ ਉਹਨਾਂ ਨੇ ਚੱਕਿਆ ਇਹ, ਔਰ ਅਸੀਂ ਕਹਿ ਰਹੇ ਹਾਂ ਕਿ ਬਹੁਤ ਹੋ ਗਈਆਂ ਗੱਲਾਂ, ਹੁਣ ਕੁਝ ਕੀਤਾ ਜਾਵੇ।
ਆਖਰੀ ਕਦਮ ਕੀ ਹੋਊਗਾ ਜੀ?
ਉਹ ਅਸੀਂ ਕਰਕੇ ਦੱਸਾਂਗੇ। ਜੇ ਦੱਸ ਦਿਆਂਗੇ ਤਾਂ ਉਹ ਹੋ ਥੋੜੀ ਪਾਉਂਦਾ ਹੁੰਦਾ, ਉਹ ਤਾਂ ਗੱਲਾਂ ਹੀ ਹੁੰਦੀਆਂ ਨੇ। ਅਸੀਂ ਕਹਿ ਰਹੇ ਕਿ ਪੰਦਰਾਂ ਸਤੰਬਰ ਤੱਕ ਕੁਝ ਨਹੀਂ ਕੀਤਾ ਤਾਂ ਫੇਰ ਲੋਕ ਕਰਨਗੇ। ਲੋਕਾਂ 'ਚ ਅਸੀਂ ਵੀ ਸ਼ਾਮਲ ਹੈ, ਅਸੀਂ ਉਹਨਾਂ ਨੂੰ ਬੁਲਾ ਰਹੇ ਹਾਂ, ਫਿਰ ਅਸੀਂ ਕਰਾਂਗੇ। ਨਹੀਂ ਕੁਝ ਕਰੂੰਗੇ ਤਾਂ ਮੈਨੂੰ ਇਹ ਦੱਸੋ, ਜੇ ਨਾ ਕਰੀਏ ਲੋਕ ਮਰਦੇ ਰਹਿਣ, ਲੋਕਾਂ ਨੂੰ ਕੈਂਸਰ ਹੁੰਦਾ ਰਵੇ, ਕਾਲਾ ਪੀਲੀਆ ਹੁੰਦਾ ਰਵੇ, ਇੱਕ ਸ਼ਾਹ ਕਾਲਾ ਪਾਣੀ ਕੈਮੀਕਲ ਯੁਕਤ ਵਿੱਚ ਪਾਉਂਦੇ ਰਹਿਣ, ਦਰਿਆ ਗੰਦਾ, ਵਲੀਪੁਰ ਜਾ ਕੇ ਖੜੋ, ਅੱਧਾ ਪਾਣੀ ਜਿਹੜਾ ਇੰਨਾ ਕਾਲਾ ਪਾਣੀ ਪਾਉਂਦੇ ਅੱਗੇ ਮੱਛੀ ਨਹੀਂ ਜਾਂਦੀ। ਕੀ ਇਹ ਕਰਨ ਦਈਏ? ਇਹ ਉਹੀ satluj ਸੀ ਜਿਹਦੇ ਚੋਂ ਅੰਮ੍ਰਿਤ ਛਕਾਇਆ ਗਿਆ ਸੀ। ਅੱਜ ਉਹ satluj ਦਾ ਕੋਈ ਗਲਾਸ ਭਰ ਕੇ ਪਾਣੀ ਪੀਊਗਾ? ਕੀ ਹਾਲ ਹੋ ਗਿਆ। ਬਲਕਿ ਬਿਆਸ ਨਾਲ ਉੱਤੇ ਹਰੀਕੇ ਜਾ ਕੇ ਮੱਛੀ ਦਾ ਟੈਸਟ ਹੋਇਆ, ਉਹਨੂੰ ਕੈਂਸਰ ਹੋ ਗਿਆ।
ਇਸੇ ਸਰਕਾਰ ਦੇ ਵਿੱਚੋਂ ਤਾਂ ਰਾਜ ਸਭਾ ਮੈਂਬਰ ਬਾਬਾ ਸੀਚੇਵਾਲ ਜੀ ਆ, ਜਿਨ੍ਹਾਂ ਨੇ ਬੇਈ ਨਦੀ ਦੇ ਉੱਤੇ ਕੰਮ ਕੀਤਾ। ਫਿਰ ਸ਼ੱਕ ਕਿਉਂ ਤੁਹਾਨੂੰ ਸਰਕਾਰ ਦੀ ਨੀਅਤ ਤੇ?
ਤਿੰਨ ਮੈਂਬਰ ਰਾਜ ਸਭਾ ਦੇ ਬੁੱਢੇ ਨਾਲੇ ਬਾਰੇ ਬੋਲੇ ਪਿਛਲੇ ਸੈਸ਼ਨ 'ਚ, ਸੀਚੇਵਾਲ ਜੀ ਨਹੀਂ ਬੋਲੇ। ਦੱਸੋ ਕੀ ਰੀਜ਼ਨ ਹੈ ਇਹਦੇ ਬਾਰੇ, ਕਿਉਂ ਨਹੀਂ ਬੋਲੇ? ਬੁੱਢਾ ਨਾਲਾ ਸਾਫ਼ ਹੋ ਗਿਆ ਤਾਂ ਨਹੀਂ ਬੋਲੇ, ਜਾਂ ਕਲੀਨ ਹੋ ਗਿਆ ਤਾਂ ਨਹੀਂ ਬੋਲੇ?
ਉਹ ਉਦੋਂ ਬੋਲਣਗੇ ਜਦੋਂ ਪਾਣੀ ਭਰ ਕੇ ਪੀਣ ਜੋਗਾ ਹੋ ਜਾਊਗਾ। ਬੁਲਾਇਆ ਸੀ ਨਾ ਮੁੱਖ ਮੰਤਰੀ ਸਾਹਿਬ।
ਆਹੀ ਗੱਲ ਹੈ, ਆਹੀ ਅਸੀਂ ਕਹਿ ਰਹੇ ਹਾਂ। ਇਹਨਾਂ ਦੇ ਜਾ ਕੇ ਟੈਸਟ ਕਰ ਲਓ ਜੋ ਹਾਲ ਹੈ, ਇਹ ਡਰਾਮੇ ਨਾ ਕਰੋ। ਅਸੀਂ ਸਿਰਫ ਇੰਨਾ ਕਹਿ ਰਹੇ ਹਾਂ ਕਿ ਨਾ ਅਸੀਂ ਲੀਡਰ ਬਣਨਾ ਹੈ, ਨਾ ਅਸੀਂ ਕੋਈ ਮੰਤਰੀ ਮੁੱਖ ਮੰਤਰੀ ਬਣਨਾ ਹੈ। ਸਾਡਾ ਲੈ ਦੇ ਕੇ ਇਹ ਹੈ ਕਿ ਜੇ Punjab ਨਾ ਬਚਿਆ ਆਪਾਂ ਸਾਰਿਆਂ ਨੇ ਨਹੀਂ ਬਚਣਾ।
ਸਾਰੇ ਮਰ ਜਾਂਗੇ। ਅੱਜ ਸਾਡੇ ਜਵਾਨ, ਮੈਂ ਵਾਲੀਬਾਲ ਖੇਡਦਾ ਰਿਹਾ, ਅੱਜ ਸਕੂਲਾਂ 'ਚ ਵਾਲੀਬਾਲ ਦੀ ਗੇਮ ਬੰਦ ਹੋ ਗਈ ਹੈ, ਹਾਈਟ ਹੀ ਹੈ ਨਹੀਂ। ਅੱਗੇ ਬੰਬੇ ਸੀ ਮੈਂ, ਲੰਬਾ ਚੌੜਾ ਬੰਦਾ ਨਜ਼ਰ ਆਉਂਦਾ ਹੀ, ਆਂਦੇ ਸੀਗੇ Punjab ਦਾ ਹੋਊਗਾ। ਹੁਣ ਸਾਡੇ ਹੀਰੋ ਵੀ ਪੰਜ ਫੁੱਟ ਸੱਤ ਇੰਚ ਦੇ ਨੇ। ਕੀ ਹੋ ਗਿਆ ਯਾਰ Punjab ਨੂੰ? ਆ ਪਾਣੀ ਹੋ ਗਿਆ।
ਸਮਾਂ ਇਹੋ ਜਿਹਾ ਕਿਉਂ ਆ ਗਿਆ ਵੀ ਜਿਉਣ ਵਾਸਤੇ ਵੀ ਮਰਨਾ ਪੈਣਾ ਹੁਣ?
ਪਤਾ ਕੀ ਹੈ, ਇਹੀ ਗੱਲਾਂ ਅਸੀਂ ਕਰ ਰਹੇ ਸੀ ਪਿਛਲੇ ਪੰਜ ਸਾਲ ਤੋਂ, ਇਹੀ ਗੱਲਾਂ ਸਾਡੇ ਮੁੱਖ ਮੰਤਰੀ ਵੀ ਕਰਦੇ ਰਹੇ ਨੇ, ਮਿਨਿਸਟਰ ਵੀ ਕਰਦੇ ਰਹੇ ਨੇ, ਸਪੀਕਰ ਵੀ ਕਰਦੇ ਰਹੇ ਨੇ ਤੇ ਪਹਿਲੇ ਵੀ ਕਰਦੇ ਰਹੇ ਨੇ, ਕੁਝ ਨਹੀਂ ਹੋਇਆ। ਤਾਂ ਹੀ ਹੁਣ ਅਸੀਂ ਡੈਡਲਾਈਨ ਦਿੱਤੀ ਹੈ ਕਿ ਤੁਸੀਂ ਨਹੀਂ ਕੀਤਾ, ਆਹ ਫਾਈਨਲ ਚੇਤਾਵਨੀ ਹੈ, ਨਹੀਂ ਤਾਂ ਤੁਸੀਂ ਜ਼ਿੰਮੇਦਾਰ ਹੋਵੋਗੇ, ਅਸੀਂ ਕਰਾਂਗੇ।
ਤਾਂ ਬਿਲਕੁਲ ਆਖਰੀ ਚੇਤਾਵਨੀ ਹੈ ਪੰਦਰਾਂ ਤਰੀਕ ਦੀ, ਜੇ ਕੁਝ ਨਹੀਂ ਤੁਸੀਂ ਕੀਤਾ ਤਾਂ ਅਸੀਂ ਕਰਾਂਗੇ ਤੇ ਜ਼ਿੰਮੇਵਾਰ ਹੋਵੋਗੇ ਤੁਸੀਂ। ਸਰਕਾਰ ਨੂੰ ਸਾਫ਼ ਤੌਰ ਤੇ ਕਹਿ ਦਿੱਤਾ Amitoj Mann ਹੋਰਾਂ ਨੇ, ਪਰ ਹੋਊਗਾ ਕੀ ਇਹਦੇ ਉੱਤੇ ਨਿਗਾਹਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਤੇ ਨਾਲ satnam singh, punjabi lok channel.